ਹਾਂਜੀ ਦੋਸਤੋ, ਤੁਹਾਡਾ Maan Commercial Goat Farm 'ਚ ਸਵਾਗਤ ਕੀਤਾ ਜਾਂਦਾ ਹੈ। ਅੱਜ ਦਿਨ ਐਤਵਾਰ ਨੂੰ ਪਿੰਡ ਬੁਰਜਹਰੀ ਵਿਖੇ ਜੋ ਬੱਕਰਾ ਮੰਡੀ ਲੱਗਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹਰ ਐਤਵਾਰ ਬੱਕਰਾ ਮੰਡੀ ਬੁਰਜਹਰੀ ਲੱਗਦੀ ਹੈ। ਸੋ ਇਹ ਮੇਨ ਰੋਡ ਦੇ ਉੱਪਰ ਆ, ਬਿਲਕੁਲ ਜਿਹੜੇ ਤੁਹਾਨੂੰ ਦਿਖਾ ਰਿਹਾ ਵੀ ਇਹ ਬਿਲਕੁਲ ਮਾਨਸਾ ਰਾਮਪੁਰਾ ਰੋਡ ਨੂੰ ਜਾਂਦਾ ਰੋਡ ਸਿੱਧਾ, ਠੀਕ ਹੈ। ਅਤੇ ਤੁਸੀਂ ਮਾਲ ਵੇਚਣਾ ਹੋਵੇ, ਖਰੀਦਣਾ ਹੋਵੇ ਤਾਂ ਐਤਵਾਰ ਤੁਸੀਂ ਬੱਕਰਾ ਮੰਡੀ ਬੁਰਜਹਰੀ ਆ ਸਕਦੇ ਹੋ ਵੇਚਣ ਅਤੇ ਖਰੀਦਣ ਦੇ ਲਈ। ਦੂਜੀ ਗੱਲ, ਆਹ ਮਾਲ ਆ ਲੋ- ਲੋਡ ਕਰਨਾ ਗੱਡੀ, ਠੀਕ ਹੈ। ਅਤੇ ਜਿਹੜਾ ਕਿ ਅੱਜ ਖਰੀਦਿਆ ਗਿਆ ਸੀ ਉਹ ਹੁਣ ਲੋਡ ਕਰਾਂਗੇ ਅਤੇ ਗੱਡੀ ਲਾਉਣ ਜਾ ਰਹੇ ਆਂਗੇ ਪੈਕ ਕਰਕੇ, ਅਤੇ ਇਹ ਗੱਡੀ ਦੇ ਵਿੱਚ ਜਾਣਾ ਗਾ ਮਾਲ, ਅਦਰ ਸਟੇਟ ਜਾਊਗਾ, ਠੀਕ ਆ। ਅਤੇ ਹੁਣ ਲੋਡ ਕਰਦੇ ਹਾਂ। ਸੋ ਵਧੀਆ ਬੱਕਰਾ ਮੰਡੀ ਭਰਦੀ ਆ ਅਤੇ ਤੁਸੀਂ ਜਿਹੜਾ ਮਾਲ ਆ ਉਹ ਚੰਗੇ ਰੇਟ 'ਚ ਇੱਥੇ ਵੇਚ ਕੇ ਖਰੀਦ ਕਰ ਸਕਦੇ ਹੋ, ਵੇਚ ਸਕਦੇ ਹੋ, ਠੀਕ ਆ। ਹੁਣ ਆਹ ਗੱਡੀ ਆ ਲੋਡ ਕਰਨ ਲੱਗੇ ਆ ਅਤੇ ਮਾਲ ਆ ਜਿਹੜਾ ਉਹ ਖਰੀਦਿਆ ਗਿਆ ਸੀਗਾ ਅਤੇ ਇਹ ਮਾਲ ਆ ਜਿਹੜਾ ਇਹ 'ਚ ਲੋਡ ਕਰਨਾ ਗਾ ਸਾਰਾ, ਠੀਕ ਆ। ਸੋ ਪਹੁੰਚਿਆ ਕਰੋ ਹਰ ਐਤਵਾਰ, ਠੀਕ ਆ। ਸ਼ੁਕਰੀਆ, ਧੰਨਵਾਦ।